ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਆ ਗਗਨ ਸ਼ੁਕਲਾ। ਰਾਜਵੀਰ ਜਵੰਦਾ ਦੇ ਅਸਥੀਆਂ ਨੂੰ ਜਲ ਪ੍ਰਵਾਹ ਕਰਨ ਦੇ ਲਈ ਪਰਿਵਾਰ ਜਿਹੜਾ ਉਹ ਸ਼੍ਰੀ ਕੀਰਤਪੁਰ ਸਾਹਿਬ ਪਹੁੰਚ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਰਾਜਵੀਰ ਜਵੰਦਾ ਦੇ ਮਾਤਾ ਜਿਹੜੇ ਨੇ ਉਹ ਆ ਰਹੇ ਨੇ ਤਸਵੀਰਾਂ ਦੇ ਵਿੱਚ। ਬੇਹੱਦ ਪਰਿਵਾਰ ਬਹੁਤ ਭਾਵੁਕ ਹੈ। ਕੀਰਤਪੁਰ ਸਾਹਿਬ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਦੀਆਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ। ਬੇਹੱਦ ਭਾਵੁਕ ਪਲ ਨੇ ਇਹ, ਬੇਹੱਦ ਗਮਗੀਨ ਇਹ ਮੰਜ਼ਰ ਹੈ। ਪਿੱਛੇ ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਰਾਜਵੀਰ ਜਵੰਦਾ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕਰਨ ਦੇ ਲਈ ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ ਪਰਿਵਾਰ ਜਿਹੜਾ ਉਹ ਪਹੁੰਚ ਚੁੱਕਿਆ। ਸਿੱਧੀਆਂ ਤਸਵੀਰਾਂ ਨੇ। ਰਾਜਵੀਰ ਜਵੰਦਾ ਦੇ ਮਾਤਾ ਜਿਹੜੇ ਨੇ ਉਹ ਆਏ ਨੇ, ਉਹਨਾਂ ਦਾ ਬੇਟਾ ਦੇਖ ਸਕਦੇ ਹੋ ਤੁਸੀਂ, ਗੋਦੀ ਉਹਨਾਂ ਦਾ ਬੇਟਾ ਚੁੱਕਿਆ ਹੋਇਆ ਹੈ। ਕੈਮਰਾ ਪਰਸਨ ਨੂੰ ਕਹੂੰਗਾ ਇਹ ਤਸਵੀਰਾਂ ਦਿਖਾਓ। ਬਹੁਤ ਭਾਵੁਕ ਤਸਵੀਰਾਂ ਨੇ, ਬਹੁਤ ਇਹ ਗਮਗੀਨ ਮਾਹੌਲ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਮਾਤਾ ਉਹਨਾਂ ਦੀ ਇਸ ਵੇਲੇ ਬੇਹੱਦ ਰੋਂਦੇ ਹੋਏ ਨਜ਼ਰ ਆ ਰਹੇ ਨੇ। ਇਹ ਬਹੁਤ ਭਾਵੁਕ ਪਲ ਨੇ, ਬਹੁਤ ਗਮਗੀਨ ਇਹ ਮਾਹੌਲ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਨੇ ਉਹ ਰੋਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸ਼੍ਰੀ ਪਤਾਲਪੁਰੀ ਸਾਹਿਬ ਦੀਆਂ ਮਾਤਾ ਜਿਹੜੀ ਉਹਨਾਂ ਦੇ ਨਾਲ ਹੈ ਤੇ ਗੋਦੀ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਚੱਕਿਆ ਹੋਇਆ। ਤਾਂ ਇਹ ਬਹੁਤ ਭਾਵੁਕ ਪਲ ਨੇ, ਇਹ ਬਹੁਤ ਗਮਗੀਨ ਮਾਹੌਲ ਹੈ। ਪਰਿਵਾਰ ਜਿਹੜਾ ਉਹ ਸ਼੍ਰੀ ਪਤਾਲਪੁਰੀ ਸਾਹਿਬ ਪਹੁੰਚ ਚੁੱਕਿਆ। ਤਾਂ ਕੁਝ ਦੇਰ ਦੇ ਵਿੱਚ ਰਾਜਵੀਰ ਜਵੰਦਾ ਦੀਆਂ ਜਿਹੜੀਆਂ ਅਸਥੀਆਂ ਹੈ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਜਾਊਗਾ। ਹੰਝੂ ਜਿਹੜੇ ਨੇ ਰਾਜਵੀਰ ਜਵੰਦਾ ਦੀ ਮਾਤਾ ਦੇ ਰੁਕਦੇ ਹੋਏ ਨਜ਼ਰ ਨਹੀਂ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਦੇਖ ਸਕਦੇ ਹੋ ਪਰਿਵਾਰ ਇਸ ਵੇਲੇ ਸ਼੍ਰੀ ਪਤਾਲਪੁਰੀ ਸਾਹਿਬ ਪਹੁੰਚ ਚੁੱਕਿਆ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਤਮਾਮ ਰਸਮਾਂ ਨੇ ਜਿਹੜੀਆਂ ਉਹ ਅਦਾ ਕੀਤੀਆਂ ਜਾਣੀਆਂ। ਤਾਂ Daily Post Punjabi ਦੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਆਖਰ ਤਾਂ ਪਤਾਲਪੁਰੀ ਸਾਹਿਬ ਦੀਆਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ। ਫੁੱਲਾਂ ਦੀ ਰਸਮ ਅਦਾ ਕੀਤੀ ਜਾਣੀ ਹੈ। ਬਹੁਤ ਭਾਵੁਕ ਪਲ ਨੇ ਇਹ, ਬਹੁਤ ਬਹੁਤ ਭਾਵੁਕ ਪਲ ਨੇ, ਬਹੁਤ ਗਮਗੀਨ ਮਾਹੌਲ ਹੈ ਇਹ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਮਾਤਾ ਉਹਨਾਂ ਦੇ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ, ਹੱਥ ਜੋੜਦੇ ਹੋਏ ਨਜ਼ਰ ਆ ਰਹੇ ਨੇ ਮਾਤਾ ਉਹਨਾਂ ਦੇ। ਤਸਵੀਰਾਂ 'ਚ ਬਹੁਤ ਗਮਗੀਨ ਮਾਹੌਲ ਹੈ, ਹੰਝੂ ਜਿਹੜੇ ਨੇ ਉਹ ਰੁਕਦੇ ਨਜ਼ਰ ਨਹੀਂ ਆ ਰਹੇ ਨੇ। ਅਸਥੀਆਂ ਹੱਥਾਂ ਦੇ ਵਿੱਚ ਨੇ, ਧਰਮ ਪਤਨੀ ਮੌਜੂਦ ਨੇ ਉਹਨਾਂ ਦੇ, ਉਹਨਾਂ ਦਾ ਬੇਟਾ ਮੌਜੂਦ ਹੈ। ਇਹ ਬਹੁਤ ਭਾਵੁਕ ਪਲ ਨੇ, ਇਹ ਬਹੁਤ ਗਮਗੀਨ ਇਹ ਮਾਹੌਲ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਇਹ ਗਮਗੀਨ ਮਾਹੌਲ ਹੈ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਰਿਵਾਰ ਅੰਤਿਮ ਰਸਮਾਂ ਜਿਹੜੀਆਂ ਅਦਾ ਕਰਦਾ ਹੋਇਆ ਨਜ਼ਰ। ਹਾਂ, ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਮਾਤਾ ਦੇ ਹੰਝੂ ਜਿਹੜੇ ਨੇ ਉਹ ਰੁਕਦੇ ਹੋਏ, ਮਾਤਾ ਦੇ ਹੰਝੂ ਜਿਹੜੇ ਨੇ ਉਹ ਰੁਕਦੇ ਹੋਏ ਨਜ਼ਰ ਨਹੀਂ ਆ ਰਹੇ ਨੇ। ਇਹ ਬਹੁਤ ਭਾਵੁਕ ਤਸਵੀਰਾਂ ਨੇ, ਆਪਾਂ ਗੁਰਦੁਆਰਾ ਸ਼੍ਰੀ ਪਾਤਾਲਪੁਰੀ ਸਾਹਿਬ ਦੀਆਂ ਇਹ ਤਸਵੀਰਾਂ ਨੇ, ਸ਼੍ਰੀ ਕੀਰਤਪੁਰ ਸਾਹਿਬ ਤੋਂ ਇਹ ਤੁਹਾਨੂੰ ਅਪਡੇਟ ਅਸੀਂ ਦੇ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨਾ ਗਮਗੀਨ ਇਹ ਮਾਹੌਲ ਹੈ, ਬਹੁਤ ਭਾਵੁਕ ਪਲ ਨੇ। Rajvir Jawanda ਦਾ ਬੇਟਾ ਜਿਹੜਾ ਹੈ ਉਹ ਪਹੁੰਚਿਆ ਹੋਇਆ ਹੈ। ਤਾਂ ਬਹੁਤ ਭਾਵੁਕ ਤਸਵੀਰਾਂ ਨੇ ਇਹ ਆਪਣੇ ਆਪ ਦੇ ਵਿੱਚ। ਤਾਂ Daily Post Punjabi ਤੇ ਤੁਹਾਨੂੰ ਇਹ ਲਾਈਵ ਅਪਡੇਟ ਦੇ ਰਹੇ ਹਾਂ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤਮਾਮ ਰਸਮਾਂ ਜਿਹੜੀਆਂ ਨੇ ਉਹ ਇਸ ਵੇਲੇ ਅਦਾ ਕੀਤੀਆਂ ਜਾ ਰਹੀਆਂ ਨੇ, ਅੰਤਿਮ ਰੌ ਰਸਮਾਂ ਹੁੰਦੀਆਂ ਨੇ। ਤਾਂ ਸ਼੍ਰੀ ਕੀਰਤਪੁਰ ਸਾਹਿਬ Rajvir Jawanda ਦੇ ਫੁੱਲ ਜਿਹੜੇ ਨੇ ਉਹ ਜਲ ਪ੍ਰਵਾਹ ਕੀਤੇ ਜਾਣਗੇ। ਸਾਬਕਾ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਖਾਸ ਤੌਰ ਤੇ ਪਹੁੰਚੇ ਹੋਏ ਨੇ, ਅਮਰਜੀਤ ਚਾਵਲਾ ਮੌਜੂਦ ਨੇ, ਪਰਿਵਾਰ ਮੌਜੂਦ ਆ। ਤਾਂ ਤੁਸੀਂ ਦੇਖੋ ਇਹ ਕਿੱਡਾ ਦੁੱਖਾਂ ਦਾ ਪਹਾੜ ਆ। ਇਹ 12 ਦਿਨ ਫੋਰਟਿਸ ਹਸਪੀਟਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਆਖਰ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਪਰ ਹੁਣ ਪਰਿਵਾਰ ਜਿਹੜਾ ਉਹ ਅੰਤਿਮ ਰਸਮਾਂ ਅਦਾ ਕਰਦਾ ਹੋਇਆ ਨਜ਼ਰ ਆ ਰਿਹਾ। ਉਸ ਮਾਂ ਤੇ ਆਖਰ ਗੁਜ਼ਰ ਕੀ ਰਹੀ ਹੋਊਗੀ, ਸ਼ਬਦਾਂ ਦੇ ਵਿੱਚ ਇਸ ਚੀਜ਼ ਨੂੰ ਬਿਆਨ ਕਰਨਾ ਬੇਹੱਦ ਮੁਸ਼ਕਲ ਹੋ ਸਕਦਾ। ਬਹੁਤ ਬਹੁਤ ਮੁਸ਼ਕਲ ਹੋ ਜਾਂਦਾ ਹੈ ਇਸ ਤਰ੍ਹਾਂ ਦੇ ਸਮੇਂ ਦੇ ਵਿੱਚ। ਬਹੁਤ ਭਾਵੁਕ ਤਸਵੀਰਾਂ ਨੇ। ਬੇਟਾ ਉਹਨਾਂ ਦਾ ਛੋਟਾ ਬੇਟਾ ਹੈ, ਬਹੁਤ ਮੁਸ਼ਕਲ ਹੋ ਜਾਂਦਾ ਹੈ। ਬਹੁਤ ਭਾਵੁਕ ਤਸਵੀਰਾਂ ਨੇ। ਮਾਤਾ ਦੇ ਹੰਝੂ ਜਿਹੜੇ ਨੇ ਉਹ Rajvir Jawanda ਦੇ ਰੁਕਦੇ ਹੋਏ ਨਜ਼ਰ ਨਹੀਂ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤਮਾਮ ਜਿਹੜੇ ਨੇ ਅੰਤਿਮ ਰਸਮਾਂ ਨੇ ਉਹਨਾਂ ਨੂੰ ਅਦਾ ਕੀਤਾ ਜਾ ਰਿਹਾ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ।